ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਤੇ ਤੁਹਾਡਾ ਮੁੜ ਤੋਂ ਸਵਾਗਤ ਹੈ। ਨਵੀਂ ਬੁਲੇਟਿਨ ਲੈ ਕੇ ਹਾਜ਼ਰ ਹੋਏ ਹਾਂ ਜੀ। ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਰਾਤ 9 ਵਜੇ ਤੋਂ ਲੈ ਕੇ ਸਵੇਰ ਦੀ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਬਣਿਆ ਹੋਇਆ ਸੀ ਸ਼ਾਮ ਦੇ ਵੇਲੇ, ਜੋ ਕਿ ਹੁਣ ਹੌਲੀ ਹੌਲੀ ਸਾਫ਼ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਹੁਣ ਜਿਹੜੇ ਆਉਂਦੇ 2-4 ਘੰਟੇ ਨੇ, ਇਹਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ ਦਿਖਾਈ ਦੇ ਰਿਹਾ। ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਸੇਮ ਚੀਜ਼ ਦਿਖਾਈ ਦੇ ਰਹੀ ਹੈ ਜੀ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਅਗਰ ਆਪਾਂ ਹੁਣ ਗੱਲ ਕਰੀਏ ਰਾਤ ਲਗਭਗ 9 ਵਜੇ ਤੋਂ ਲੈ ਕੇ ਸਵੇਰ ਦੇ ਮੌਸਮ ਦੇ ਹਾਲਾਤ ਦੀ, ਤਾਂ ਸਾਨੂੰ ਪੰਜਾਬ ਦੇ ਵਿੱਚ ਇਸ ਟਾਈਮ ਬੱਦਲਵਾਈ ਬਣਦੀ ਹੋਈ ਫਿਲਹਾਲ ਕੁਝ ਕੁ ਇਲਾਕੇ ਵਿੱਚ ਦਿਖਾਈ ਦੇ ਰਹੀ ਹੈ, ਜੋ ਕਿ ਸਾਨੂੰ ਪਟਿਆਲੇ ਦੇ ਕੁਝ ਹਿੱਸੇ, ਫਤਿਹਗੜ੍ਹ ਸਾਹਿਬ ਦੇ ਕੁਝ ਹਿੱਸੇ, ਮੋਹਾਲੀ ਅਤੇ ਚੰਡੀਗੜ੍ਹ, ਹਲਕੀ ਫੁਲਕੀ ਬੱਦਲਵਾਈ ਸਾਨੂੰ ਲੁਧਿਆਣੇ ਤੋਂ ਉੱਪਰ ਮੋਗੇ ਤੋਂ ਲੈ ਕੇ ਰੂਪਨਗਰ ਜ਼ਿਲ੍ਹੇ ਤੱਕ ਵੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਬਾਕੀ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਵੀ ਬੱਦਲਵਾਈ ਹੋਈ ਸੀ, ਮਾਨਸਾ, ਸੰਗਰੂਰ, ਪਟਿਆਲਾ ਤੋਂ ਇਲਾਵਾ ਵੀ, ਪਰ ਉਹ ਬੱਦਲਵਾਈ ਸਾਫ਼ ਹੋ ਚੁੱਕੀ ਹੈ ਜੀ। ਗੱਲ ਕਰੀਏ ਸਿਸਟਮ ਦੀ, ਤਾਂ ਸਾਨੂੰ ਇੱਕ ਉੱਤਰੀ ਪੰਜਾਬ ਦੇ ਵਿੱਚ ਸਿਸਟਮ ਐਂਟਰ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਹਿਮਾਚਲ ਤੋਂ ਐਂਟਰ ਕਰਨਗੇ। ਖਾਸ ਤੌਰ ਤੇ ਬੈਲਟ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਇਹ ਪਹਿਲੇ ਚਾਰ ਜ਼ਿਲ੍ਹੇ ਨੇ, ਜੋ ਕਿ ਲਗਭਗ ਹੁਣ ਸਿਸਟਮ ਡਿਲੇ ਹੋਣ ਦੇ ਕਾਰਨ 3 ਵਜੇ ਦੇ ਕਰੀਬ ਤੜਕੇ ਇਸ ਇਲਾਕੇ ਵਿੱਚ ਸਿਸਟਮ ਪਹੁੰਚਣਗੇ ਤੇ ਇਹ ਹੌਲੀ ਹੌਲੀ ਪੱਛਮੀ ਪੰਜਾਬ ਦੇ ਹਿੱਸਾ, ਜਿਹੜਾ ਕਿ ਪਠਾਨਕੋਟ, ਹੁਸ਼ਿਆਰਪੁਰ ਤੋਂ ਅੱਗੇ ਨਵਾਂ ਸ਼ਹਿਰ, ਰੂਪਨਗਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਤੋਂ ਹੁੰਦਾ ਹੋਇਆ ਮੋਹਾਲੀ ਅਤੇ ਚੰਡੀਗੜ੍ਹ ਨੂੰ ਕਵਰ ਕਰਦਾ ਹੋਇਆ ਸਵੇਰ ਦੇ ਵੇਲੇ ਤੱਕ ਦਿਖਾਈ ਦੇ ਰਿਹਾ ਜੀ। ਤੇ ਇਸ ਤੋਂ ਇਲਾਵਾ ਗੱਲ ਕਰੀਏ, ਅੱਜ ਰਾਤ ਤਾਪਮਾਨ ਫਿਲਹਾਲ ਹੋਰ ਫਿਰ ਘਟੇ ਹੋਏ ਦਿਖਾਈ ਦੇ ਰਹੇ ਨੇ। ਤਾਪਮਾਨ ਦੇ ਵਿੱਚ 5 ਡਿਗਰੀ ਦੀ ਗਿਰਾਵਟ ਅੱਜ ਪੰਜਾਬ ਦੇ ਬਹੁਤੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਬਹੁਤ ਸੰਘਣੇ ਮੀਂਹ ਸਾਨੂੰ ਦੇਖਣ ਨੂੰ ਮਿਲੇ ਨੇ ਜੀ। ਸਮਰਾਲਾ ਬੈਲਟ ਦੇ ਨੇੜੇ ਤੇੜੇ, ਲੁਧਿਆਣਾ ਤੋਂ ਸਮਰਾਲਾ ਬੈਲਟ ਜਿਹੜੀ, ਉਹਦੇ ਵਿੱਚ ਕਾਫੀ ਸੰਘਣੇ ਮੀਂਹ ਹੋਏ ਨੇ ਜੀ। ਦਿਨ ਦੇ ਵੇਲੇ ਸਾਨੂੰ ਰੂਪਨਗਰ ਜ਼ਿਲ੍ਹੇ ਵਿੱਚ ਸਵੇਰੇ ਅਤੇ ਸ਼ਾਮ ਦੇ ਵੇਲੇ ਵਿੱਚ ਵੀ ਮੀਂਹ ਦੇਖਣ ਨੂੰ ਮਿਲਿਆ। ਅਜਿਹਾ ਨਹੀਂ ਕਿ ਰੂਪਨਗਰ ਪੂਰੇ ਜ਼ਿਲ੍ਹੇ ਵਿੱਚ ਮੀਂਹ ਹੋਇਆ ਜੀ, ਰੂਪਨਗਰ ਸ਼ਹਿਰ ਦੇ ਨਜ਼ਦੀਕ ਨੇੜੇ ਤੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਅੱਜ ਦੇਖਣ ਨੂੰ ਮੀਂਹ ਮਿਲਿਆ ਸਾਨੂੰ। ਖਾਸ ਤੌਰ 'ਤੇ ਆਪਾਂ ਕਹੀਏ ਤਾਂ ਜਿਹੜੀ ਬੈਲਟ ਸਾਨੂੰ ਮੋਹਾਲੀ ਤੋਂ ਖਾਸ ਤੌਰ 'ਤੇ ਜਿਹੜਾ ਚੰਡੀਗੜ੍ਹ ਦਾ ਇਲਾਕਾ ਹਿਮਾਚਲ ਨੂੰ ਟੱਚ ਕਰਦਾ, ਉੱਥੋਂ ਸ਼ੁਰੂ ਹੁੰਦਾ ਹੋਇਆ ਰੂਪਨਗਰ ਜ਼ਿਲ੍ਹੇ ਦਾ ਹਿੱਸਾ ਜੀ, ਅੱਗੇ ਜਾਂਦੇ ਹੋਈ ਬੈਲਟ ਇਹੀ ਮੋਰਿੰਡੇ ਤੋਂ ਹੁੰਦੀ ਹੋਈ ਸਮਰਾਲਾ, ਖੰਨਾ ਅਤੇ ਲੁਧਿਆਣਾ, ਇਸ ਬੈਲਟ ਵਿੱਚ ਸੰਘਣੇ ਮੀਂਹ ਦੇਖਣ ਨੂੰ ਮਿਲੇ ਨੇ। ਅਤੇ ਥੋੜ੍ਹੇ ਬਹੁਤੇ ਸਾਨੂੰ ਸੰਗਰੂਰ, ਬਠਿੰਡਾ, ਪਟਿਆਲੇ ਇਸ ਬੈਲਟ ਵਿੱਚ ਵੀ ਹਲਕੇ ਦਰਮਿਆਨੇ ਮੀਂਹ ਦੇਖਣ ਨੂੰ ਮਿਲੇ ਨੇ। ਇਹਨਾਂ ਇਲਾਕਿਆਂ ਦੇ ਵਿੱਚ ਤਾਪਮਾਨ ਜ਼ਿਆਦਾਤਰ ਘਟੇ ਹੋਏ ਅੱਜ ਦੇਖਣ ਨੂੰ ਮਿਲਣਗੇ। ਬਾਕੀ ਸਵੇਰ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ ਜੀ, ਉਦੋਂ ਤੱਕ ਬਣੇ ਰਹੋ ਚੈਨਲ Weather Updates Today ਤੇ। ਦੁਬਾਰਾ ਤੋਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਇਲਾਕੇ ਦਾ ਨਾਮ ਲਿਖ ਦਿਓ ਤੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ ਜੀ। ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ। ਬਣੇ ਰਹੋ ਚੈਨਲ Weather Updates Today ਤੇ। ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇਣ ਲਈ, ਚੈਨਲ ਨੂੰ ਇੰਨਾ ਰਿਸਪੌਂਸ ਦੇਣ ਲਈ ਤੁਹਾਡੇ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।